ਹੋ ਤਿਆਰ, ਸੰਭਾਲ ਇਸ ਸਮੇਂ ਨੂੰ, ਕਰ ਸਫਲ ਉੱਡਦਾ ਜਾਂਵਦਾ। ਇਹ ਠਹਿਰਨ ਜਾਂਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਂਵਦਾ। ਅੱਜ ਕੱਲ੍ਹ ਜਿਹੜੇ ਨੇ ਬਾਜ਼ਾਰ, ਚੌਰਾਹੇ ਬਹੁਤ ਹੀ ਜ਼ਿਆਦਾ ਲੋਕਾਂ ਦੀ ਭੀੜ ਨਾਲ ਭਰੇ ਹੋਏ ਹੈ, ਕਿਉਂਕਿ ਖੂਬ ਰੌਣਕਾਂ ਨੇ ਉੱਥੇ, ਕਿਉਂਕਿ ਲੋਕ ਸਭਾ ਇਲੈਕਸ਼ਨ ਹੈ। ਪੂਰਾ ਸ਼ਹਿਰ ਦੇ ਹੋਰਡਿੰਗ ਬਿਲਕੁਲ ਖਤਮ ਕਰ ਦਿੱਤੇ ਹੈ, ਪਰ ਰੌਣਕਾਂ ਪੂਰੀਆਂ ਨੇ ਗੀਆਂ। ਅਤੇ ਬਹੁਤ ਜ਼ਿਆਦਾ ਆਪਣੇ ਕੰਮ ਦੇ ਜਿਹੜੇ ਵੇਰਵੇ ਦੇ ਉਹਨਾਂ ਨੇ ਬੋਰਡਸ ਬਣਾਏ ਹੋਏ ਸੀ ਔਰ ਇੰਨੇ ਮਹਿੰਗੇ ਬੋਰਡਸ, ਹੋਰਡਿੰਗਸ ਲਗਾਈਆਂ ਹੋਈਆਂ ਸੀ, ਉਹ ਸਾਰੀਆਂ ਖਤਮ ਕਰਤੀਆਂ। ਔਰ ਉਹਨਾਂ 'ਤੇ ਕਰੋੜਾਂ ਰੁਪਇਆ ਜਿਹੜਾ ਲੱਗਦਾ, ਉਹ ਕੀ ਹੈ? ਆਮ ਜਨਤਾ ਦਾ, ਲੋਅਰ ਕਲਾਸ ਅਤੇ ਮਿਡਲ ਕਲਾਸ, ਕਿਉਂਕਿ ਇਹ ਦੋਨੋਂ ਕਲਾਸਿਸ ਬਹੁਤ ਜ਼ਿਆਦਾ ਮਿਹਨਤ ਕਰਦੀਆਂ ਨੇ ਅਤੇ ਬਹੁਤ ਟੈਕਸ ਵੀ ਆਪਣਾ ਪੇ ਕਰਦੀਆਂ ਨੇ ਗੀਆਂ। ਅਤੇ 5 ਸਾਲ ਕੋਈ ਸਾਨੂੰ ਨਜ਼ਰ ਨਹੀਂ ਆਉਂਦਾ। ਕੋਈ ਦੇਖੋ ਮੁੰਬਈ ਤੋਂ ਹੁੰਦਾ, ਕੋਈ ਕਿਸੇ ਸ਼ਹਿਰ ਤੋਂ ਹੁੰਦਾ ਹੈਗਾ ਅਤੇ ਹੁਣ ਸਾਡੇ ਕੋਲ ਆਉਂਦੇ ਹੈ, ਪਰ ਬਾਅਦ ਦੇ ਵਿੱਚ ਕੋਈ ਸਾਨੂੰ 5 ਸਾਲ ਬਿਲਕੁਲ ਵੀ ਨਜ਼ਰ ਨਹੀਂ ਆਉਂਦਾ। ਅਤੇ ਜਿਹੜੀ ਸਾਡੇ ਬੱਚਿਆਂ ਲਈ ਬੇਰੁਜ਼ਗਾਰੀ ਸਭ ਤੋਂ ਵੱਡਾ ਕਾਰਨ ਹੈ ਕਿ ਬੱਚਿਆਂ ਦੇ ਦੇਖੋ ਕਿੰਨੇ ਕਿੰਨੇ ਬੱਚੇ ਬੈਂਕ ਦੀ ਤਿਆਰੀ ਕਰਦੇ ਹੈ, ਕੋਈ IAS ਦੀ ਕਰਦਾ, ਕੋਈ PCS ਦੀ ਤਿਆਰੀ ਕਰਦਾ, ਪਰ ਕਈ ਵਾਰੀ ਨਹੀਂ ਬੱਚਾ ਸਫਲ ਹੋ ਪਾਉਂਦਾ, ਪਰ ਬਹੁਤ ਹੀ ਲੇਟ ਹੋ ਜਾਂਦਾ ਕਈ ਵਾਰੀ ਇਸ ਚੀਜ਼ ਦੇ ਵਿੱਚ ਹੈਗਾ। ਤਾਂ ਉਹਦੇ ਕਰਕੇ ਲੇਟ ਨੌਕਰੀ, ਲੇਟ ਮੈਰਿਜ ਅਤੇ ਉਹਨਾਂ ਦੀ ਅਗਲੀ ਪੀੜ੍ਹੀ ਵੀ ਲੇਟ ਨੈਚੁਰਲੀ ਹੈ। ਅਤੇ ਸਭ ਤੋਂ ਜ਼ਿਆਦਾ ਜਿਹੜਾ ਤਰੱਕੀ 'ਚ ਹਿੱਸੇਦਾਰ ਹੈ, ਉਹ ਲੋਅ ਅਤੇ ਮਿਡਲ ਕਲਾਸ ਹੈ। ਔਰ ਇਹਨਾਂ ਨੂੰ ਪੁੱਛੇ ਵੀ ਇਹਨਾਂ ਨੇ ਕੁਛ ਵੀ ਕਰਿਆ ਨਹੀਂ ਹੈ। ਮਤਲਬ ਸਾਡੇ, ਮੈਂ ਤਾਂ 63 ਇਅਰਸ ਦੀ ਹਾਂ ਮੈਂ, ਪਰ ਮੈਂ ਨਹੀਂ ਦੇਖਿਆ। ਸਭ ਤੋਂ ਵੱਧ ਮੈਨੂੰ ਜਿਹੜਾ ਲੱਗਿਆ ਕਿ ਦੇਖੋ, ਜਿੱਥੇ ਅਸੀਂ ਰਹਿੰਦੇ ਹਾਂ, ਪੂਰੀਆਂ ਸੜਕਾਂ ਉਸ ਦੀਆਂ ਟੁੱਟੀਆਂ ਹੋਈਆਂ ਉਸ ਸ਼ਹਿਰ ਦੀਆਂ। ਜਿਵੇਂ ਪਟਿਆਲਾ ਟੂ ਚੰਡੀਗੜ੍ਹ ਹੈ ਜਾਂ ਨਾਭਾ ਟੂ ਪਟਿਆਲਾ ਹੈ, ਬੱਸ ਸਰਵਿਸ, ਪਬਲਿਕ ਟਰਾਂਸਪੋਰਟ ਬਿਲਕੁਲ ਪੂਅਰ ਹੈ, ਬਹੁਤ ਹੀ ਜ਼ਿਆਦਾ ਗੰਦੀ ਹੈ। ਜਦ ਕਿ ਇਹਨਾਂ ਨੂੰ ਦੇਖੋ, ਐਟਲੀਸਟ 20,000 ਲੋਕ ਜਿਹੜੇ ਨੇ ਉਹ ਪਟਿਆਲਾ ਤੋਂ ਚੰਡੀਗੜ੍ਹ ਜਿਹੜੇ ਨੇ ਉਹ ਆਪਣੀ ਨੌਕਰੀ ਲਈ ਜਾਂਦੇ ਹੈ। ਤਾਂ ਇੱਥੇ ਦੇਖੋ ਕੋਈ ਮੈਟਰੋ ਟਰਾਂਸਪੋਰਟ ਹੋਣੀ ਚਾਹੀਦੀ ਹੈ ਪਬਲਿਕ ਵਗੈਰਾ ਲਈ, ਜਿਹੜੇ ਉਹ ਮਤਲਬ ਘੰਟਾ ਡੇਢ ਘੰਟੇ ਦੇ ਵਿੱਚ ਪਹੁੰਚ ਜਾਣ ਚੰਡੀਗੜ੍ਹ। ਰਾਜਪੁਰੇ ਤੋਂ, ਪਟਿਆਲੇ ਤੋਂ, ਨਾਭੇ ਤੋਂ, ਇੱਧਰੋਂ ਖੰਨਾ ਵਗੈਰਾ ਤੋਂ ਲੋਕ ਕਿੰਨੇ ਚੰਡੀਗੜ੍ਹ, ਕਿਉਂਕਿ ਮੇਨ ਆਫਿਸਿਸ ਚੰਡੀਗੜ੍ਹ ਹੈ, ਤਾਂ ਬਹੁਤੇ ਲੋਕ ਉੱਥੇ ਜੋਬ ਕਰਨ ਜਾਂਦੇ ਹੈ, ਤਾਂ ਉਹਨਾਂ ਨੇ ਆਪਣੀਆਂ ਕੈਬਸ ਹੋਰ ਸਭ ਆਪਣੀਆਂ ਉਹ ਕਰੀਆਂ ਹੋਈਆਂ ਨੇ। ਤਾਂ ਇਸ ਚੀਜ਼ ਨੂੰ ਬਹੁਤ ਹੀ ਜ਼ਿਆਦਾ ਜਿਹੜਾ ਹੈ ਮੁਸ਼ਕਿਲ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਤਾਂ ਆਪਣੀ ਜਿਹੜੀ ਕੀਮਤੀ ਵੋਟ ਹੈ, ਅੱਜ ਮੇਰਾ ਵੀਡੀਓ ਬਣਾਉਣ ਦਾ ਮੇਨ ਮਕਸਦ ਹੀ ਇਹ ਹੈ ਕਿ ਬਸ ਉਸ ਨੂੰ ਦੇਖੋ, ਕਹਿੰਦੇ ਆ ਕਿ ਅਸੀਂ ਜਿਹੜਾ ਹੈ ਲੋਕ ਸੇਵਾ ਕਰ ਰਹੇ ਹਾਂ, ਪਰ ਮੈਨੂੰ ਤਾਂ 63 ਸਾਲਾਂ 'ਚ ਕਦੀ ਕੋਈ ਲੋਕ ਸੇਵਾ ਨਹੀਂ ਪਤਾ ਚੱਲੀ ਹਾਲੇ ਤੱਕ ਹੈ।
ਕੀ ਇਹ ਲੋਕ ਸੇਵਾ ਹੈ ਕਿ ਜਾਂ ਆਪਣੀਆਂ ਸਿਰਫ ਸੀਟਾਂ ਬਚਾਉਣ ਕਰਕੇ ਇਹ ਕੰਮ ਕਰਦੇ ਹੈ? ਤਾਂ ਸਾਰਿਆਂ ਨੂੰ ਇਹੀ ਉਹ ਹੈ ਕਿ ਆਪਣੀ ਬਹੁਤ ਕੀਮਤੀ ਵੋਟ ਜਿਹੜੀ ਹੈ, ਸਹੀ ਕੈਂਡੀਡੇਟ ਜੋ ਸਾਡੇ ਦੇਸ਼ ਨੂੰ ਤਰੱਕੀ ਦੇ ਰਸਤੇ 'ਤੇ ਲੈ ਕੇ ਚੱਲੇ, ਔਰ ਮੋਸਟਲੀ ਉਹਨਾਂ ਲੋਕਾਂ ਨੂੰ, ਮਤਲਬ ਜੋ ਸਾਡੇ ਵਰਗੇ ਮਿਡਲ ਕਲਾਸ, ਮਿਹਨਤੀ, ਆਸ਼ਾਵਾਦੀ ਲੋਕ ਹੈ, ਔਰ ਉਹਨਾਂ ਦੇ ਬੱਚੇ ਵੀ ਬਹੁਤ ਮਿਹਨਤੀ ਅੱਗੇ ਹੈ, ਉਹਨਾਂ ਨੂੰ ਜਿਹੜਾ ਹੈ ਅੱਛੀ ਰੁਜ਼ਗਾਰ, ਅੱਛਾ ਔਰ ਰੁਜ਼ਗਾਰ ਓਸਾ ਮਿਲੇ ਕਿ ਉਹ ਆਪਣਾ ਵਧੀਆ ਗੁਜ਼ਾਰਾ ਕਰ ਸਕਣ। ਇੰਨੇ ਮਤਲਬ ਟੀਚਰਸ BEd, BEd, MA ਵਗੈਰਾ ਪੜ੍ਹੇ ਹੋਏ, ਉਹ 8 ਜਾਂ 9 ਹਜ਼ਾਰ 'ਤੇ ਜਿਹੜਾ ਜੋਬ ਕਰਦੇ ਨੇ, ਔਰ ਸਕੂਲ ਫੀਸਾਂ ਇੰਨੀਆਂ ਜ਼ਿਆਦਾ ਲੈਂਦੇ ਹੈ ਕਿ ਅਸੀਂ ਮਤਲਬ ਉਹਨੂੰ ਸੋਚ ਵੀ ਨਹੀਂ ਸਕਦੇ ਵੀ ਇੰਨੇ ਇੰਨੇ ਮਹਿੰਗੇ ਉਹ ਸਕੂਲ ਹੈ। ਬੱਚੇ ਜਦੋਂ ਤੁਸੀਂ ਬੱਚਿਆਂ ਦੀ ਐਡਮਿਸ਼ਨ ਕਰਾਓ ਤਾਂ ਇੰਨੇ ਮਹਿੰਗੇ, ਜਦੋਂ ਟੀਚਰਸ ਦੀ ਸੈਲਰੀ ਦੇਖੋ ਤਾਂ ਇੰਨੀ ਘੱਟ ਹੈ। ਤਾਂ ਇਸ ਕਰਕੇ ਜਿਹੜਾ ਸਭ ਨੂੰ ਅੱਜ ਇਹੀ ਹੈ ਕਿ ਆਉਣ ਵਾਲੇ ਆਪਣੀ ਜਨਰੇਸ਼ਨ ਨੂੰ ਆਪਾਂ ਬਚਾਉਣਾ ਹੈ, ਕਿਵੇਂ ਜਿਹੜਾ ਅੱਛੀ ਬੰਦੇ ਦੀ ਚੋਣ ਕਰਨੀ ਆ, ਕਿਵੇਂ ਜੋ ਸਾਡੇ ਦੇਸ਼ ਨੂੰ ਬਚਾ ਕੇ ਅੱਛੇ ਤਰੱਕੀ ਦੇ ਰਸਤੇ 'ਤੇ ਲੈ ਕੇ ਜਾਏ। ਕਿਉਂਕਿ ਇੰਡੀਅਨ ਦੇ ਵਿੱਚ ਦੇਖੋ, ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਹੈ ਉਹ ਜਿਹੜਾ ਹੈ ਗਰੋਥ ਰੇਟ ਜਿਹੜੀ ਹੈ ਯੰਗ ਪੀਪਲਸ ਦੀ ਹੈ। ਤਾਂ ਇਸ ਨੂੰ ਤੁਸੀਂ ਕਿਤੇ ਨਾ ਕਿਤੇ ਵਧੀਆ ਜਗ੍ਹਾ 'ਤੇ ਐਡਜਸਟ ਕਰੋ, ਨੌਕਰੀ ਦਿਓ ਉਹਨਾਂ ਨੂੰ, ਕੰਮ ਦਿਓ, ਚਾਹੇ ਪ੍ਰਾਈਵੇਟ, ਪਰ ਉਹਨਾਂ ਦੀ ਇੰਨੀ ਕੁ ਸੈਲਰੀ ਹੋਣੀ ਚਾਹੀਦੀ ਹੈ ਕਿ ਉਹ ਵਧੀਆ ਆਪਣਾ ਅੱਛਾ ਗੁਜ਼ਾਰਾ ਕਰ ਸਕਣ, ਅੱਛੇ ਰਹਿਣ ਸਹਿਣ ਉਹਨਾਂ ਦਾ ਹੋਵੇ। Thank you ਜੀ।